novel-ਤੱਤੀ ਹਵਾ, ਭਾਗ 15ਵਾਂ। ਪਿਛਲੇ 3 ਸਾਲਾਂ ਤੋਂ ਨੰਦੀ ਦੇ ਬਾਪੂ ਜੱਗਰ ਨੂੰ ਜੇਲ੍ਹ 'ਚ ਸਾਲ ਪਿੱਛੋਂ ਮਿਲਣ ਵਾਲੀ ਸਾਲਾਨਾ ਛੁੱਟੀ ਨਹੀਂ ਸੀ ਮਿਲੀ। ਅਕੇਰਾਂ ਜਦੋਂ ਉਹ ਛੁੱਟੀ ਆਇਆ ਤਾਂ ਉਸ ਨੇ ਤੱਖੇ ਨਾਲ ਮਿਲ ਕੇ ਇੱਕ ਖੇਦੋਂ ਮਸਤੀ ਕੀਤੀ ਸੀ। ਵਿਰੋਧੀਆਂ ਨੇ ਇਸ ਗੱਲ ਦੀ ਸ਼ਿਕਾਇਤ ਕਰ ਦਿੱਤੀ ਸੀ। ਇਸ ਤਰ੍ਹਾਂ ਉਸ ਦੀ ਸਾਲਾਨਾ ਛੁੱਟੀ ਬੰਦ ਹੋ ਗਈ ਸੀ। ਅੱਜ 3 ਵਰ੍ਹਿਆਂ ਮਗਰੋਂ ਆਪਣੀ 20 ਸਾਲੀ ਪੂਰੀ ਕਰ ਕੇ ਜਦੋਂ ਉਹ ਪਿੰਡ ਪਰਤਿਆ ਤਾਂ ਨੰਦੀ ਨੂੰ ਆਪਣਾ ਬਾਪੂ ਨਿੰਮੋਝਾਣਾ ਹੋਣ ਦੀ ਥਾਵੇਂ ਲਾਚੜਿਆ ਜਿਹਾ ਲੱਗਿਆ। ਆਪਣੇ ਬਾਪੂ ਦੇ ਇਸ ਪ੍ਰਕਾਰ ਦੇ ਮੂੰਹ ਮੱਥੇ ਨੂੰ ਵੇਖ ਕੇ ਨੰਦੀ ਦੇ ਮਨ ਨੇ ਇੱਕ ਅਜਿਹੀ ਔਖ ਮਹਿਸੂਸ ਕੀਤੀ, ਜਿਸ ਦੇ ਬੋਝ ਨਾਲ ਉਸ ਦਾ ਦਿਮਾਗ਼ ਚਿੰਤਾਤੁਰ ਹੋ ਗਿਆ। ਨੰਦੀ ਨੂੰ ਇਹ ਗੱਲ ਰਹਿ-ਰਹਿ ਕੇ ਚੇਤੇ ਆਉਣ ਲੱਗੀ ਕਿ ਜੱਗਰ ਨੂੰ ਜ਼ਿਲ੍ਹੇ ਦੀ ਵੱਡੀ ਜੇਲ੍ਹ ਦੇ ਫਾਟਕ ਉੱਤੇ, ਜਿੱਥੇ ਉਹ ਆਪ ਤੇ ਉਸ ਦਾ ਮਿੱਤਰ ਕਰਤਾਰਾ ਗਏ ਸਨ, ਉੱਥੇ ਤੱਖਾ ਅਤੇ ਤੱਖੇ ਦੀ ਢਾਣੀ ਦੇ 8-10 ਕੌਲੀ ਜੱਟ ਕਿਵੇਂ ਇਕੱਠੇ ਹੋਏ ਸਨ। ਉਹ ਸਾਰੇ ਦੇ ਸਾਰੇ ਕਿਵੇਂ ਲਾਚੜੇ ਹੋਏ ਸਨ। ਇੱਕ ਨੇ ਤਾਂ ਪੀਲੇ ਗੋਟੇ ਦੇ ਫੁੱਲਾਂ ਵਾਲਾ ਹਾਰ ਵੀ ਜੱਗਰ ਦੇ ਗਲ ਪਾਇਆ ਸੀ। ਜਦੋਂ ਉਹ ਸਾਰੇ ਜੱਗਰ ਨੂੰ ਪੈਰੀਂ ਹੱਥ ਲਾਉਂਦੇ ਗਏ ਸਨ ਤਾਂ ਨੰਦੀ ਕਚੂਚ ਹੋਇਆ-ਹੋਇਆ ਇਸ ਸਾਰੇ ਡਰਾਮੇ ਨੂੰ ਵੇਖੀ ਜਾ ਰਿਹਾ ਸੀ। ਇਸ ਸਾਰੇ ਡਰਾਮੇ ਨੂੰ ਵੇਖਦਿਆਂ ਉਸ ਨੂੰ ਤੇਜੀ ਦਾ ਖ਼ਿਆਲ ਵੀ ਆਉਂਦਾ ਰਿਹਾ। ਕਿੱਥੇ ਇਹ ਸ਼ਖ਼ਸੀ ਪੂਜਾ ਵਾਲਾ ਦੇਸ਼, ਕਿੱਥੇ ਉਹ ਮੁਲਕ ਜਿੱਥੇ ਚੰਗੇ ਪ੍ਰਬੰਧ ਦੇ ਉਪਾਸ਼ਕ ਵੱਸਦੇ ਹਨ। ਪੁਰਸ਼ ਤੇ ਪ੍ਰਬੰਧ ਵਿਚਕਾਰ ਜਿੰਨਾ ਅੰਤਰ ਹੈ, ਤੇਜੀ ਵੀ ਇੱਕ ਸ਼ਖ਼ਸ ਮਗਰ ਹੀ ਲੱਗਿਆ ਹੋਇਆ ਹੈ। ਕਦੇ-ਕਦੇ ਇਹ ਸ਼ਖ਼ਸ ਹੀ ਸਮਾਜ ਦਾ ਇੰਨਾ ਭਲਾ ਕਰ ਜਾਂਦਾ ਹੈ ਤੇ ਕਦੇ-ਕਦੇ ਇਹ ਹੀ ਸ਼ਖ਼ਸ ਹੁੰਦਾ ਹੈ ਜਿਹੜਾ ਸਮਾਜ ਦੇ ਮੱਥੇ ਉੱਤੇ ਕਲੰਕ ਲਾ ਜਾਂਦਾ ਹੈ। ਅੱਜ-ਕੱਲ੍ਹ ਜਦੋਂ ਦਾ ਉਸ ਦਾ ਬਾਪੂ ਕੈਦ ਖ਼ਤਮ ਕਰ ਕੇ ਆਇਆ ਸੀ, ਕਈ ਪ੍ਰਕਾਰ ਦੀਆਂ ਲੰਬੀਆਂ-ਲੰਬੀਆਂ ਸੋਚ-ਕਹਾਣੀਆਂ ਨੰਦੀ ਨੂੰ ਕਦੇ-ਕਦੇ ਇੰਜ ਆ ਘੇਰਦੀਆਂ, ਜਿਵੇਂ ਉੱਚੀਆਂ-ਉੱਚੀਆਂ ਹਵੇਲੀਆਂ ਦੇ ਢਲਦੇ ਪਰਛਾਵੇਂ ਕਿਸੇ ਝੁੱਗੀ ਨੂੰ ਆ ਘੇਰਦੇ ਹੋਣ। ਸੋਚ ਦੇ ਇਹਨਾਂ ਪਰਛਾਵਿਆਂ ਵਿੱਚ ਘਿਰੇ ਹੋਏ ਨੰਦੀ ਨੂੰ ਆਪਣੇ ਆਲੇ-ਦੁਆਲੇ ਦੀਆਂ ਇਹ ਗੱਲਾਂ ਸ਼ਾਹੂਕਾਰਾਂ, ਜਗੀਰਦਾਰਾਂ ਅਤੇ ਸਰਮਾਏਦਾਰਾਂ ਦੀਆਂ ਉੱਚੀਆਂ-ਉੱਚੀਆਂ ਹਵੇਲੀਆਂ ਵਰਗੀਆਂ ਹੀ ਲੱਗੀਆਂ। ਮੋਟੀਆਂ ਕੰਧਾਂ ਵਾਲੀਆਂ ਹਵੇਲੀਆਂ ਦੇ ਸੈਂਕੜੇ ਕਮਰਿਆਂ ਵਿੱਚੋਂ ਧੁਰ ਅੰਦਰਲੇ ਕਮਰਿਆਂ ਵਿੱਚ ਕੈਦ ਜ਼ਿੰਦਗੀ ਨੂੰ ਕੌਣ ਆਜ਼ਾਦ ਕਰਵਾਵੇਗਾ? ਇਸ ਮਗਰੋਂ ਨੰਦੀ ਨੂੰ ਇੰਜ ਲੱਗਿਆ ਜਿਵੇਂ ਉਹ ਉਹਨਾਂ ਅੰਦਰਲੇ ਕਮਰਿਆਂ 'ਚ ਥੋੜ੍ਹਾ ਬਹੁਤ ਆਜ਼ਾਦ ਹੋਇਆ ਸੀ। ਉਸ ਨੂੰ ਮੁੜ ਕੇ ਕੈਦ ਕਰਨ ਦੀ ਇੱਛਾ ਰੱਖਣ ਵਾਲਾ ਉਸ ਦਾ ਬਾਪੂ 20 ਸਾਲੀ ਕੱਟ ਕੇ ਮੁੜ ਆਇਆ ਹੈ। ਜੱਗਰ ਸਿੰਘ ਦੇ ਆਲੇ-ਦੁਆਲੇ ਜਿਹੜੀਆਂ ਗੱਲਾਂ ਘੇਰਾ ਘੱਤ ਰਹੀਆਂ ਸਨ, ਉਹਨਾਂ ਵੱਲ ਜਦੋਂ ਨੰਦੀ ਨੇ ਵੇਖਿਆ ਤਾਂ ਉਸ ਦੇ ਅੰਦਰ ਇੱਕ ਅਜਿਹੀ ਅੱਗ ਦਾ ਭਾਂਬੜ ਮੱਚ ਉੱਠਦਾ, ਜਿਸ ਵਿੱਚ ਉਹ ਉਹਨਾਂ ਗੱਲਾਂ ਤੇ ਗੱਲਾਂ ਵਾਲਿਆਂ ਨੂੰ ਸੁੱਟ ਕੇ ਫੂਕ ਦੇਣਾ ਲੋਚਦਾ।
ਜੱਗਰ ਸਿੰਘ ਦੀ ਰਿਹਾਈ 'ਤੇ ਜੱਗਰ ਸਿੰਘ ਦੀ ਮਾਸੀ ਦਾ ਉਹ ਪੁੱਤ ਵੀ ਮਿਲਣ ਆਇਆ ਸੀ, ਜਿਸ ਨੇ ਜੱਗਰ ਦੇ ਕੇਸ ਨੂੰ ਫਾਲਤੂ-ਫਾਲਤੂ ਹੀ ਨਹੀਂ ਸੀ ਲੜਿਆ, ਸਗੋਂ ਉਸ ਨੇ ਆਪਣੀ ਹੈਂਕੜੀ ਦੇ ਹਵਸ ਅਧੀਨ ਜੱਗਰ ਦੀ ਸੋਨੇ ਵਰਗੀ ਜ਼ਮੀਨ ਨੂੰ ਗਹਿਣੇ ਵੀ ਧਰਿਆ ਸੀ। ਗਹਿਣੇ ਕੀਤੇ ਕਿੱਲਿਆਂ ਨੂੰ ਨੰਦੀ ਨੇ ਜਿਸ ਮੁੜ੍ਹਕੇ ਦੀਆਂ ਘੁੱਟਾਂ ਪੀ-ਪੀ ਛੁਡਵਾਇਆ ਸੀ, ਉਹ ਮੁੜ੍ਹਕਾ ਕਿੰਨਾ ਖਾਰਾ ਸੀ। ਅੱਜ ਨੰਦੀ ਸੋਚੀਂ ਪੈ ਰਿਹਾ ਸੀ। ਜੱਟ ਨੂੰ ਜ਼ਮੀਨ ਮਾਂ ਵਾਂਗ ਪਿਆਰੀ ਹੁੰਦੀ ਹੈ। ਇਸ ਮਗਰੋਂ ਉਸ ਨੂੰ ਆਪਣੇ ਬਾਪ ਦੇ ਮਾਸੀ ਦੇ ਪੁੱਤ ਅਤੇ ਆਪਣੀ ਮਾਂ ਵਿਚਕਾਰ ਪੈਦਾ ਹੋਏ ਰਿਸ਼ਤਿਆਂ ਦੀਆਂ ਗੱਲਾਂ ਦੀ ਧੁੰਦ ਨੇ ਦੂਰ ਤੱਕ ਦਿਸਣ ਨਾ ਦਿੱਤਾ। ਉਸ ਨੂੰ ਕੇਵਲ ਇਹ ਹੀ ਦਿਸਦਾ ਰਿਹਾ ਕਿ ਤੱਖੇ ਦੀ ਢਾਣੀ ਵਾਲੇ ਜੱਗਰ ਨੂੰ ਆਪਣੇ ਬਾਹਰਲੇ ਘਰਾਂ 'ਚ ਸੱਦ ਕੇ ਉਸ ਦੀ ਆਓ-ਭਗਤ ਕਰਦੇ। ਨੰਦੀ ਦਾ ਬਾਪੂ ਜੱਗਰ ਆਥਣ ਸਮੇਂ ਤੱਖੇ ਸਮੇਤ ਕਦੇ ਕਿਸੇ ਦੇ ਘਰ ਹੁੰਦਾ ਤੇ ਕਦੇ ਕਿਸੇ ਦੇ। ਸ਼ਰਾਬ, ਮੁਰਗਾ ਅਤੇ ਹੈਂਕੜੀ ਦਾ ਦੌਰ ਗਰਮ ਰਹਿੰਦਾ। ਨੰਦੀ ਕੋਲ ਇਹਨਾਂ ਸਾਰੀਆਂ ਕਰਤੂਤਾਂ ਦੀ ਖ਼ਬਰ ਪੁੱਜਦੀ ਰਹਿੰਦੀ। ਜੱਗਰ ਨੇ ਜਿਨ੍ਹਾਂ ਦਾ ਪਾਣੀ ਦੀ ਵਾਰੀ 'ਤੇ ਬੰਦਾ ਮਾਰਿਆ ਸੀ, ਉਹ ਤਾਂ ਗ਼ਰੀਬ ਸੁਨਿਆਰ ਸਨ। ਉਹ ਤਾਂ ਆਪਣੇ ਦੋ-ਚਾਰ ਕਿੱਲੇ ਤੇ ਘਰ-ਦਰ ਵੇਚ ਕੇ ਪਿੰਡ ਛੱਡ ਮੰਡੀ ਜਾ ਚੁੱਕੇ ਸਨ, ਨਹੀਂ ਤਾਂ ਉਹਨਾਂ ਨੂੰ ਮੰਡੀ 'ਚ ਉੱਡ ਰਹੇ ਇੱਕ ਕੁਲਛਰੇ ਸੱਪ ਬਣ ਕੇ ਡੰਗਦੇ ਰਹਿੰਦੇ। ਫਿਰ ਵੀ ਜਦੋਂ ਕਦੇ ਇਹ ਗੱਲਾਂ ਉਹਨਾਂ ਤੱਕ ਪਿੰਡ ਪੁੱਜਦੀਆਂ ਤਾਂ ਉਹ ਮੱਚੀਆਂ ਪਾਥੀਆਂ ਦੀ ਭੁੱਬਲ ਜਿਹੀ ਬਣ ਕੇ ਰਹਿ ਜਾਂਦੇ। ਜੱਗਰ ਕੈਦੀ 20 ਸਾਲੀਂ ਕੱਟਣ ਮਗਰੋਂ ਬੱਸ ਇੰਨਾ ਕੁ ਹੀ ਬਦਲਿਆ ਸੀ ਕਿ ਉਹ ਹੁਣ ਪਹਿਲਾਂ ਵਾਂਗ ਉੱਚੀ ਨਹੀਂ ਸੀ ਬੋਲਦਾ, ਗੱਲ ਦੁਪਾਟੜ ਘੱਟ ਕੱਢਦਾ ਸੀ। ਚਿੱਟੇ ਕੱਪੜਿਆਂ 'ਚ ਨੀਲ ਦੇ ਕੇ ਪਾਉਣ ਲੱਗ ਪਿਆ ਸੀ। ਸਾਫ਼ ਚਿੱਟੀ ਪੱਗ, ਸਾਫ਼ ਚਿੱਟਾ ਕੁੜਤਾ। ਉਂਜ ਤਾਂ ਦਾੜ੍ਹੀ ਵੀ ਉਸ ਦੀ ਚਿੱਟੀ ਹੋ ਗਈ ਸੀ, ਪਰ ਉਹ ਮੁੱਛਾਂ ਅਤੇ ਦਾੜ੍ਹੀ ਨੂੰ ਕਲਫ਼ ਲਾ ਕਾਲੀ ਤੇ ਚਮਕਦਾਰ ਬਣਾ ਕੇ ਰੱਖਦਾ। ਵਿਹਲੜ ਰਹਿਣ ਦੀ ਆਦਤ ਬਣ ਗਈ ਸੀ। ਤੱਖਾ, ਜਿਸ ਨੇ ਨੰਦੀ ਦੇ ਸਮੇਂ ਕਦੇ ਉਹਨਾਂ ਦੇ ਘਰ ਪੈਰ ਨਹੀਂ ਸੀ ਰੱਖਿਆ, ਹੁਣ ਉਹ ਦਿਨ ਭਰ ਚੁਬਾਰੇ 'ਚੋਂ ਹੀ ਨਹੀਂ ਸੀ ਨਿਕਲਦਾ। ਬੱਸ ਤੱਖਾ ਤੇ ਜੱਗਰ ਉਸੇ ਉੱਤੇ ਚੁਬਾਰੇ 'ਚ ਪਏ ਦਿਨ ਭਰ ਮੰਜੇ ਤੋੜਦੇ ਰਹਿੰਦੇ। ਜੱਗਰ ਨੂੰ ਕੈਦ 'ਚੋਂ ਆਇਆਂ ਅਜੇ ਮਹੀਨਾ ਵੀ ਨਹੀਂ ਸੀ ਹੋਇਆ ਕਿ ਬਾਹਰੋਂ ਨੰਦੀ ਦੇ ਸਾਕ ਖਾਤਰ ਕਈ ਅਸਾਮੀਆਂ ਆਈਆਂ ਸਨ। ਜਿਉਂ-ਜਿਉਂ ਸਾਕ ਵਾਲੇ ਆਉਂਦੇ, ਤਿਉਂ-ਤਿਉਂ ਨੰਦੀ ਦੀ ਮਾਂ ਹਰਕੌਰ ਦਾ ਨਖ਼ਰਾ ਚੜ੍ਹਦਾ ਰਿਹਾ ਸੀ। ਆਪਣੀ ਮਾਂ ਦੀਆਂ ਮੰਗਾਂ ਅਤੇ ਆਪਣੇ ਪਿਓ ਦੇ ਵਿਤਕਰੇ ਵਿਤਾਰੇ ਵਿੱਚ ਨੰਦੀ ਕਦੇ-ਕਦੇ ਇੰਜ ਫਸਿਆ ਹੋਇਆ ਮਹਿਸੂਸ ਕਰਦਾ, ਜਿਵੇਂ ਕੋਈ ਗੁੱਡੀ ਕਾਗਜ਼ ਮੋਟੀ ਕੈਂਚੀ ਦੇ ਮੂੰਹ 'ਚ ਫਸਿਆ ਹੋਵੇ। ਨੰਦੀ ਦੇ ਮਨ ਨੇ ਇੱਕ ਦਿਨ ਕਰਾਰ 'ਚ ਆਉਂਦਿਆਂ ਮਹਿਸੂਸ ਕੀਤਾ ਕਿ ਉਹ ਪਤਲੇ ਕਾਗਜ਼ ਵਰਗਾ ਕਿਉਂ ਬਣਦਾ ਜਾ ਰਿਹਾ ਹੈ। ਉਸ ਨੇ ਨੈਤਿਕਤਾ ਦੀ ਰਿਵਾਇਤੀ ਕੰਧ ਤੋਂ ਉਤਾਂਹ ਗਰਦਨ ਚੁੱਕ ਕੇ ਅੱਗੇ ਵੇਖਿਆ ਤਾਂ ਉਸ ਨੂੰ ਉੱਥੇ ਕੁਲਵੰਤ ਦਾ ਵਿਆਹ ਤੇ ਕੁਲਵੰਤ ਦਾ ਘਰ ਵਾਲਾ ਨਜ਼ਰੀਂ ਪਏ ਸਨ। ਧੰਨਵਾਦ।